ਅੱਜ ਆਪਾਂ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਸ਼ਬਦ ਨੰਬਰ 56 ਸਮਝਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1352 ਤੇ ਦਰਜ ਹੈ। ਰਾਗ ਜੈਜਾਵੰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੇਵਲ ਤੇ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰਤਿਆ ਹੈ। ਇਸ ਤੋਂ ਪਹਿਲਾਂ ਕਿਸੇ ਗੁਰੂ ਸਾਹਿਬ ਨੇ ਰਾਗ ਜੈਜਾਵੰਤੀ ਦੀ ਵਰਤੋਂ ਨਹੀਂ ਕੀਤੀ। ਇਸ ਰਾਗ ਦੇ ਅੰਦਰ ਸਤਿਗੁਰੂ ਜੀ ਦੇ ਚਾਰ ਸ਼ਬਦ ਹਨ, ਜਿਨ੍ਹਾਂ ਨੂੰ ਆਪਾਂ ਲੜੀਵਾਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਰਾਗ ਦੇ ਸਿਰਲੇਖ ਤੋਂ ਪਹਿਲਾਂ ਗੁਰੂ ਜੀ ਨੇ ਇੱਕ ਮੰਗਲਾਚਰਨ, ਜੋ ਮੂਲ ਮੰਤਰ ਦੇ ਰੂਪ ਵਿੱਚ ਹੈ, ਉਸ ਨੂੰ ਲਿਖਿਆ ਹੈ, ਜਿਸ ਵਿੱਚ ਇਸ ਤਰ੍ਹਾਂ ਗੁਰੂ ਜੀ ਨੇ ਫੁਰਮਾਨ ਕੀਤਾ ਹੈ ਕਿ ਪਰਮਾਤਮਾ ਇੱਕ ਹੈ, ਉਹ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਸ੍ਰਿਸ਼ਟੀ ਦੇ ਜੀਵਾਂ ਦੀ ਪਾਲਣਾ ਕਰਨ ਵਾਲਾ, ਉਹਨਾਂ ਨੂੰ ਮਾਰਨ ਵਾਲਾ ਅਤੇ ਸਾਰਿਆਂ ਸਮਿਆਂ ਵਿੱਚ ਇੱਕ ਰਸ ਵਿਆਪਕ ਰਹਿਣ ਵਾਲਾ ਹੈ। ਉਸ ਦਾ ਨਾਮ ਸਦੀਵੀ ਹੈ, ਭਾਵ ਉਹ ਸਦਾ ਹੋਂਦ ਵਾਲਾ ਹੈ, ਉਹਦਾ ਨਾਮ ਕਦੇ ਮਿਟਦਾ ਨਹੀਂ। ਉਹ ਸ੍ਰਿਸ਼ਟੀ ਦਾ ਰਚਨਹਾਰ ਹੈ, ਸ੍ਰਿਸ਼ਟੀ ਦੀ ਰਚਨਾ ਕਰਕੇ ਉਹਦੇ ਵਿੱਚ ਸਮਾਇਆ ਹੋਇਆ ਲੀਨ ਹੈ। ਉਹਨੂੰ ਕਿਸੇ ਦਾ ਡਰ ਨਹੀਂ ਅਤੇ ਨਾ ਹੀ ਉਹ ਕਿਸੇ ਨਾਲ ਵੈਰ ਰੱਖਦਾ ਹੈ। ਉਹਦਾ ਜਿਹੜਾ ਨਿਰਆਕਾਰ ਸਵਰੂਪ ਹੈ, ਉਸ ਸਵਰੂਪ ਦੇ ਉੱਤੇ ਕਾਲ ਦਾ ਯਾਨੀ ਸਮੇਂ ਦਾ ਕਦੀ ਕੋਈ ਪ੍ਰਭਾਵ ਨਹੀਂ ਪੈਂਦਾ। ਉਹ ਪਰਮਾਤਮਾ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਅਤੇ ਇਹੋ ਜਿਹੇ ਗੁਣਾਂ ਵਾਲਾ ਪਰਮਾਤਮਾ ਗੁਰੂ ਦੀ ਕਿਰਪਾ ਦੁਆਰਾ ਜਾਣਿਆ ਜਾਂਦਾ ਹੈ ਜਾਂ ਉਹਦੇ ਨਾਲ ਇੱਕਮਿਕਤਾ ਹਾਸਲ ਕੀਤੀ ਜਾ ਸਕਦੀ ਏ। ਸੋ ਇਹ ਹੈ ਮੰਗਲਾਚਰਨ। ਸਤਿਗੁਰੂ ਜੀ ਨੇ ਪਹਿਲਾ ਬੰਦ ਰਹਾਉ ਵਾਲਾ ਇਸ ਸ਼ਬਦ ਦਾ ਜੋ ਹੈ, ਉਹਦੇ ਵਿੱਚ ਇਹ ਬਚਨ ਆਖੇ ਨੇ, ਰਾਮ ਸਿਮਰ, ਰਾਮ ਸਿਮਰ, ਇਹ ਹੈ ਤੇਰਾ ਕਾਜ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਪਰਮਾਤਮਾ ਨੇ ਸਾਨੂੰ ਇਸ ਧਰਤੀ ਉੱਤੇ ਕਿਸੇ ਕੰਮ ਲਈ ਭੇਜਿਆ। ਸਾਨੂੰ ਐਵੇਂ ਨਹੀਂ ਕਿ ਜਨਮ ਮਿਲ ਗਿਆ ਤੇ ਅਸੀਂ ਲੰਮਾ ਸਮਾਂ ਇਸ ਧਰਤੀ ਉੱਤੇ ਬਿਤਾ ਕੇ ਚਲੇ ਜਾਵਾਂਗੇ। ਅਸਲ ਵਿੱਚ ਸਾਨੂੰ ਕਿਸੇ ਕੰਮ ਲਈ ਪਰਮਾਤਮਾ ਨੇ ਭੇਜਿਆ ਹੈ ਤੇ ਉਹ ਕੰਮ ਕੀ ਏ, ਆਪਾਂ ਹੁਣੇ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਸੁਣਿਆ ਹੈ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਹੈ ਆਪਣਾ ਕੰਮ, ਜਿਸ ਕੰਮ ਨੂੰ ਕਰਨ ਵਾਸਤੇ ਪਰਮਾਤਮਾ ਨੇ ਆਪਾਂ ਨੂੰ ਇਸ ਧਰਤੀ ਉੱਤੇ ਜਨਮ ਦਿੱਤਾ ਹੈ ਜਾਂ ਭੇਜਿਆ ਹੈ। ਉਸ ਕੰਮ ਨੂੰ ਪੂਰਿਆਂ ਕਿਵੇਂ ਕੀਤਾ ਜਾ ਸਕਦਾ ਹੈ? ਹਰ ਕੰਮ, ਜਦੋਂ ਵੀ ਅਸੀਂ ਕੋਈ ਕੰਮ ਨਵਾਂ ਸ਼ੁਰੂ ਕਰੀਏ, ਪਹਿਲਾਂ ਸਾਡੀ ਸੋਚ ਇਹ ਹੁੰਦੀ ਕਿ ਇਸ ਕੰਮ ਨੂੰ ਕੀਤਾ ਕਿਵੇਂ ਜਾਏਗਾ। ਅਸੀਂ ਜਿਹੜੇ ਲੋਕ ਉਸ ਕੰਮ ਨੂੰ ਕਰਦੇ ਨੇ, ਉਹਨਾਂ ਦੀ ਸਲਾਹ ਲੈਂਦੇ ਹਾਂ। ਪਹਿਲਾਂ ਕੰਮ ਕਰਨ ਦਾ ਉਹਨਾਂ ਕੋਲੋਂ ਢੰਗ ਤਰੀਕਾ ਪੁੱਛਦੇ ਹਾਂ, ਕਿੰਨਾ ਸਮਾਂ ਲੱਗਣਾ ਹੈ, ਕਿੰਨਾ ਖਰਚਾ ਆਉਣਾ ਹੈ, ਅਸੀਂ ਸਾਰੀ ਇਨਫੋਰਮੇਸ਼ਨ ਇਕੱਠੀ ਕਰਦੇ ਹਾਂ ਤੇ ਫਿਰ ਅਸੀਂ ਕੰਮ ਸ਼ੁਰੂ ਕਰਦੇ ਹਾਂ। ਇਹ ਜਿਹੜਾ ਕਾਰਜ ਹੈ ਸਾਡੀ ਜ਼ਿੰਦਗੀ ਦਾ, ਜਿਸ ਲਈ ਪਰਮਾਤਮਾ ਨੇ ਸਾਨੂੰ ਭੇਜਿਆ ਹੈ, ਉਸ ਕੰਮ ਨੂੰ ਪੂਰਿਆਂ ਕਰਨ ਲਈ ਸਾਨੂੰ ਪਹਿਲਾਂ ਮਹਾਂਪੁਰਸ਼ਾਂ, ਗੁਰੂ ਜਨਾਂ ਦੀ ਸੰਗਤ ਕਰਨ ਦੀ ਜ਼ਰੂਰਤ ਹੁੰਦੀ ਹੈ। ਗੁਰੂ ਜਨ ਸਾਨੂੰ ਦੱਸਦੇ ਨੇ ਕਿ ਇਹ ਜਿਹੜਾ ਕੰਮ ਤੁਸੀਂ ਕਰਨ ਲਈ ਆਏ ਹੋ, ਇਹਨੂੰ ਕਿਵੇਂ ਪੂਰਿਆਂ ਕੀਤਾ ਜਾ ਸਕਦਾ ਹੈ। ਇਸੇ ਲਈ ਗੁਰੂ ਜੀ ਨੇ ਆਖਿਆ, ਰਾਮ ਸਿਮਰ, ਰਾਮ ਸਿਮਰ। ਇਸ ਕੰਮ ਨੂੰ ਪੂਰਿਆਂ ਕਰਨ ਵਾਸਤੇ ਤੈਨੂੰ ਕੁਝ ਹੋਰ ਕਰਨ ਦੀ ਜ਼ਰੂਰਤ ਨਹੀਂ, ਕੇਵਲ ਪਰਮਾਤਮਾ ਨੂੰ ਸਿਮਰਿਆ ਕਰ। ਇੱਥੇ ਰਾਮ ਦਾ ਮਤਲਬ ਹੈ ਰਮਿਆ ਹੋਇਆ ਰਾਮ ਪਰਮਾਤਮਾ, ਉਸ ਨੂੰ ਬਈ ਸਿਮਰਿਆ ਕਰ। ਪਰਮਾਤਮਾ ਦੇ ਨਾਮ ਦਾ ਸਿਮਰਨ ਹੀ ਤੇਰੇ ਕੰਮ ਵਿੱਚ ਆਉਣ ਵਾਲੀ ਵਸਤੂ ਜਾਂ ਚੀਜ਼ ਹੈ। ਇਸ ਤੋਂ ਬਿਨਾਂ ਹੋਰ ਕੋਈ ਵੀ ਚੀਜ਼ ਤੇਰੇ ਕੰਮ ਨਹੀਂ ਆਉਣੀ। ਅਸੀਂ ਹਮੇਸ਼ਾ ਸਮਝਦੇ ਰਹੇ ਹਾਂ, ਸਾਡੇ ਬਜ਼ੁਰਗਾਂ ਨੇ, ਸਾਡੇ ਵੱਡਿਆਂ ਭੈਣਾਂ ਭਰਾਵਾਂ ਨੇ ਇਹੋ ਹੀ ਸਾਨੂੰ ਸਿਖਾਇਆ ਹੈ ਕਿ ਪੈਸਾ ਕਮਾਓ, ਪੈਸਾ ਤੁਹਾਡੇ ਨਾਲ ਨਿਭੇਗਾ, ਪੈਸਾ ਤੁਹਾਡੇ ਕੰਮ ਆਏਗਾ। ਪਰ ਗੁਰੂ ਜੀ ਬਿਲਕੁਲ ਇਹਦੇ ਤੋਂ ਉਲਟ ਸਾਨੂੰ ਕੁਝ ਸਮਝਾਉਂਦੇ ਨੇ। ਉਹ ਕਹਿੰਦੇ ਨੇ, ਮਾਇਆ ਕੋ ਸੰਗ ਤਿਆਗ, ਸਾਡੇ ਬਜ਼ੁਰਗਾਂ ਨੇ ਸਾਨੂੰ ਆਖਿਆ ਜਾਂ ਸਾਡੇ ਵੱਡਿਆਂ ਨੇ ਆਖਿਆ, ਮਾਇਆ ਇਕੱਠੀ ਕਰੋ, ਇਹ ਤੁਹਾਡਾ ਸਾਥ ਦੇਵੇਗੀ। ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਨੇ, ਇਹਦਾ ਸੰਗ ਛੱਡ ਦਿਓ ਤੇ ਕੀ ਕਰੋ? ਪ੍ਰਭ ਜੂ ਕੀ ਸ਼ਰਨ ਲਾਗ, ਪਰਮਾਤਮਾ ਦੀ ਸ਼ਰਨ ਵਿੱਚ ਪਵੋ। ਜੂ ਦਾ ਅਰਥ ਹੈ ਜੀ ਜੀ, ਪ੍ਰਭੂ ਜੀ ਦੀ ਸ਼ਰਨ ਵਿੱਚ ਪੈ ਜਾਓ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਇਸ ਸੰਸਾਰ ਨੂੰ ਨਾਸ਼ਵੰਤ ਮੰਨੋ। ਇਸ ਸੰਸਾਰ ਦਾ ਜਿੰਨਾ ਸਾਜੋ ਸਮਾਨ ਹੈ, ਜੋ ਹਾਰ ਸ਼ਿੰਗਾਰ ਹੈ, ਜੋ ਧਨ ਪਦਾਰਥ ਹੈ, ਉਹ ਸਾਰੇ ਦਾ ਸਾਰਾ ਝੂਠਾ ਯਾਨੀ ਬਿਨਸਨਹਾਰ ਹੈ। ਇਹਦਾ ਸੰਗ ਤਿਆਗ ਦਿਓ, ਜਗਤ ਨੂੰ ਮਿਥਿਆ ਕਰਕੇ ਜਾਣੋ, ਮੰਨੋ। ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਦੇਣਾ ਚਾਹਾਂਗਾ। ਇੱਕ ਸ਼ਾਹੂਕਾਰ, ਜਦੋਂ ਉਹਦਾ ਆਖਰੀ ਵਕਤ ਆਇਆ, ਆਪਣੇ ਪੁੱਤਰ ਨੂੰ ਉਹਨੇ ਆਪਣੇ ਕੋਲ ਬੁਲਾਇਆ ਤੇ ਆਖਣ ਲੱਗਾ, ਬੇਟਾ, ਆ ਇੱਕ ਛੋਟੀ ਜਿਹੀ ਡੱਬੀ ਏ ਮੇਰੇ ਕੋਲ, ਇਹਦੇ ਵਿੱਚ ਇੱਕ ਬਹੁਤ ਕੀਮਤੀ ਹੀਰਾ ਏ, ਮੈਨੂੰ ਕਿਸੇ ਨੇ ਦਿੱਤਾ ਹੈ। ਮੇਰਾ ਇੱਕ ਮਿੱਤਰ ਏ ਜੌਹਰੀ, ਮੇਰੇ ਮਰਨ ਤੋਂ ਬਾਅਦ ਇਹ ਹੀਰੇ ਵਾਲੀ ਡੱਬੀ ਤੂੰ ਮੇਰੇ ਮਿੱਤਰ ਜੌਹਰੀ ਕੋਲ ਲੈ ਜਾਈਂ, ਉਹ ਤੈਨੂੰ ਇਸ ਦੀ ਬਹੁਤ ਵੱਡੀ ਕੀਮਤ ਦੇਵੇਗਾ ਤੇ ਤੇਰੀ ਜ਼ਿੰਦਗੀ ਵਿੱਚ ਸੁੱਖ ਮਿਲੇਗਾ ਤੈਨੂੰ ਉਹ ਧਨ ਪਾ ਕੇ ਤੂੰ ਅਮੀਰ ਹੋ ਜਾਏਗਾ। ਉਹਨੇ ਉਹ ਡੱਬੀ ਲਈ, ਸੰਭਾਲ ਕੇ ਰੱਖ ਲਈ। ਜਦੋਂ ਉਹ ਬਜ਼ੁਰਗ ਅਕਾਲ ਚਲਾਣਾ ਕਰ ਗਏ, ਕੁਛ ਦਿਨਾਂ ਬਾਅਦ ਉਹਨੇ ਉਹ ਹੀਰੇ ਵਾਲੀ ਡੱਬੀ ਲਈ ਤੇ ਜਿੱਥੇ ਉਹਦੇ ਪਿਤਾ ਜੀ ਨੇ ਆਖਿਆ ਸੀ ਉਸ ਜੌਹਰੀ ਦੇ ਕੋਲ ਉਹ ਹੀਰਾ ਲੈ ਕੇ ਚਲਾ ਗਿਆ। ਜਾ ਕੇ ਸਾਰੀ ਗੱਲ ਦੱਸੀ ਕਿ ਮੇਰੇ ਪਿਤਾ ਜੀ ਨੇ ਆ ਮੈਨੂੰ ਹੀਰਾ ਦਿੱਤਾ ਹੈ, ਮੈਂ ਇਸ ਨੂੰ ਵੇਚਣਾ ਚਾਹੁੰਦਾ। ਉਸ ਜੌਹਰੀ ਨੇ ਉਹ ਹੀਰੇ ਦੀ ਡੱਬੀ ਲਈ ਤੇ ਹੀਰਾ ਖੋਲ੍ਹ ਕੇ ਵੇਖਿਆ। ਅਸਲ ਵਿੱਚ ਉਹ ਇੱਕ ਕੱਚ ਦਾ ਟੁਕੜਾ ਸੀ, ਹੀਰਾ ਨਹੀਂ ਸੀ। ਉਹ ਜੌਹਰੀ ਸੋਚਦਾ ਹੈ ਕਿ ਮੇਰੇ ਮਿੱਤਰ ਦਾ ਪੁੱਤਰ ਹੈ, ਜੇ ਮੈਂ ਇਹਨੂੰ ਆਖਿਆ ਵੀ ਇਹ ਕੱਚ ਦਾ ਏ ਹੀਰਾ, ਇਹ ਅਸਲ ਹੀਰਾ ਨਹੀਂ, ਤੇ ਇਹਦੇ ਦਿਲ ਤੇ ਬਹੁਤ ਮਾੜਾ ਇਸ ਗੱਲ ਦਾ ਅਸਰ ਪਵੇਗਾ। ਜੇ ਮੈਂ ਇਹਨੂੰ ਇਹ ਗੱਲ ਆਖੀ ਕਿ ਮੈਂ ਇਹ ਖਰੀਦਣਾ ਨਹੀਂ, ਤਾਂ ਵੀ ਇਹਦੇ ਮਨ ਤੇ ਮਾੜਾ ਅਸਰ ਪੈਣਾ ਹੈ ਕਿ ਮੇਰੇ ਪਿਤਾ ਜੀ ਨੇ ਇਹਦੇ ਕੋਲ ਭੇਜਿਆ, ਉਹਦਾ ਮਿੱਤਰ ਸੀ, ਉਹਦੇ ਮਰਨ ਤੋਂ ਬਾਅਦ ਇਹ ਹੁਣ ਮੇਰਾ ਇਹ ਛੋਟਾ ਜਿਹਾ ਕੰਮ ਵੀ ਨਹੀਂ ਕਰ ਸਕਦਾ।
ਜੇ ਮੈਂ ਇਹਨੂੰ ਆਖਿਆ ਵੀ ਇਹ ਕੱਚ ਦਾ ਏ, ਤੇ ਇਹਦੇ ਮਨ 'ਚ ਇਹ ਵੀ ਆ ਸਕਦਾ ਹੈ ਕਿ ਸ਼ਾਇਦ ਇਹ ਮੇਰੇ ਨਾਲ ਧੋਖਾ ਕਰਨਾ ਚਾਹੁੰਦਾ ਹੈ, ਮੇਰੇ ਨਾਲ ਠੱਗੀ ਕਰਨਾ ਚਾਹੁੰਦਾ ਹੈ। ਉਸ ਨੇ ਸਾਰੀਆਂ ਗੱਲਾਂ ਸੋਚ ਕੇ ਉਸ ਜੌਹਰੀ ਨੇ ਉਸ ਬੱਚੇ ਨੂੰ ਆਖਿਆ ਵੀ ਤੂੰ ਇਹ ਨਾ ਹੀਰਾ ਡੱਬੀ ਵਿੱਚ ਬੰਦ ਕਰਕੇ ਰੱਖ, ਇਹ ਬੜਾ ਹੀ ਕੀਮਤੀ ਏ, ਇਹਨੂੰ ਸੰਭਾਲ ਕੇ ਰੱਖ। ਜਦੋਂ ਕੋਈ ਇੰਨੀ ਕੀਮਤ ਦੇਣ ਵਾਲਾ ਕੋਈ ਵਪਾਰੀ ਆਵੇਗਾ, ਕੋਈ ਜੌਹਰੀ ਆਵੇਗਾ, ਤੇ ਆਪਾਂ ਉਦੋਂ ਇਹ ਹੀਰਾ ਵੇਚ ਦਿਆਂਗੇ, ਅਜੇ ਇਹਨੂੰ ਸੰਭਾਲ ਕੇ ਰੱਖ। ਤੇ ਉਹ ਆਖਣ ਲੱਗਾ, ਓਨੇ ਦਿਨ ਮੇਰੇ ਕੋਲ ਤਾਂ ਕੋਈ ਕੰਮ ਨਹੀਂ ਤੇ ਮੈਂ ਕੀ ਕਰਾਂ? ਉਹਨੇ ਆਖਿਆ, ਤੂੰ ਮੇਰੇ ਕੋਲ ਮੇਰੀ ਦੁਕਾਨ ਤੇ ਮੇਰੇ ਨਾਲ ਕੰਮ ਕਰ। ਉਹ 6 ਮਹੀਨੇ ਸਾਲ ਉਹਨੂੰ ਤਨਖਾਹ ਵੀ ਦਿੱਤੀ, ਕੰਮ ਵੀ ਸਿਖਾਇਆ, ਉਹਨੂੰ ਹੀਰਿਆਂ ਦੀ ਪਰਖ ਕਰਨੀ ਸਿਖਾਈ ਕਿ ਹੀਰੇ ਸੱਚੇ ਕਿਹੜੇ ਹੁੰਦੇ ਨੇ, ਕੱਚੇ ਕਿਹੜੇ ਹੁੰਦੇ ਨੇ, ਇਹਨਾਂ ਦੀ ਕਿੰਨੀ ਕੁ ਕੀਮਤ ਹੋ ਸਕਦੀ ਏ। ਉਹ ਜਦੋਂ ਬੱਚਾ ਸਾਰਾ ਕੁਝ ਚੰਗੀ ਤਰ੍ਹਾਂ ਸਿੱਖ ਗਿਆ, ਉਹ ਜੌਹਰੀ ਆਖਣ ਲੱਗਾ, ਜਾ ਹੁਣ ਆਪਣਾ ਹੀਰਾ ਲੈ ਕੇ ਆ ਤੇ ਆਪਾਂ ਉਸ ਦੀ ਕੀਮਤ ਤੈਨੂੰ ਪੂਰੀ ਦਿਆਂਗੇ। ਹੁਣ ਉਹ ਹੀਰਾ ਲੈ ਕੇ ਆਇਆ ਦੁਕਾਨ ਤੇ, ਤੇ ਉਹ ਜੌਹਰੀ ਆਖਣ ਲੱਗਾ, ਹੁਣ ਕੱਢ ਕੇ ਹੀਰੇ ਨੂੰ ਪਹਿਲਾਂ ਵੇਖ, ਇਹਦੀ ਕਿੰਨੀ ਕੁ ਕੀਮਤ ਹੋ ਸਕਦੀ ਏ, ਮੈਂ ਅਦਾ ਕਰ ਦਿਆਂਗਾ। ਜਦੋਂ ਉਹਨੇ ਹੀਰਾ ਕੱਢ ਕੇ ਵੇਖਿਆ, ਕਿਉਂਕਿ ਹੁਣ ਉਹ ਪਰਖ ਕਰਨ ਵਾਲਾ ਪਾਰਖੂ ਬਣ ਚੁੱਕਿਆ ਸੀ, ਉਹ ਵੇਖ ਕੇ ਆਖਣ ਲੱਗਾ ਵੀ ਜੌਹਰੀ ਸਾਹਿਬ, ਇਹ ਤੇ ਕੱਚ ਦਾ ਏ, ਤੁਸੀਂ ਮੈਨੂੰ ਉਸ ਦਿਨ ਕਿਉਂ ਨਹੀਂ ਦੱਸਿਆ? ਜੌਹਰੀ ਆਖਣ ਲੱਗਾ ਵੀ ਜੇ ਮੈਂ ਤੈਨੂੰ ਉਸ ਦਿਨ ਦੱਸ ਦਿੰਦਾ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਸੀ ਆਉਣਾ। ਹੁਣ ਤੂੰ ਆਪ ਪਰਖ ਕਰਨ ਦੇ ਯੋਗ ਹੋ ਗਿਆ ਏਂ, ਤੈਨੂੰ ਸਮਝ ਪੈ ਗਈ ਏ ਵੀ ਇਹ ਕੱਚ ਦਾ ਏ, ਇਹਦੀ ਕੋਈ ਵੀ ਦੁਆਨੀ ਚੁਆਨੀ ਵੀ ਮਿਲਣ ਵਾਲੀ ਨਹੀਂ। ਇਸ ਛੋਟੇ ਜਿਹੇ ਦ੍ਰਿਸ਼ਟਾਂਤ ਤੋਂ ਸਾਨੂੰ ਸਮਝ ਕੀ ਪੈਂਦੀ ਏ, ਸਾਨੂੰ ਲੈਸਨ ਕੀ ਮਿਲਦਾ ਹੈ? ਜਿਸ ਤਰ੍ਹਾਂ ਉਸ ਬੱਚੇ ਦੇ ਮਨ ਵਿੱਚ ਉਹ ਇੱਕ ਝੂਠਾ ਕੱਚ ਦਾ ਹੀਰਾ ਉਹਦੇ ਮਨ ਵਿੱਚ ਇੱਕ ਭਰਮ ਪੈਦਾ ਕਰ ਰਿਹਾ ਸੀ ਕਿ ਇਸ ਹੀਰੇ ਨੂੰ ਵੇਚ ਕੇ ਮੈਂ ਬੜਾ ਅਮੀਰ ਹੋ ਜਾਣਾ ਹੈ ਤੇ ਮੈਨੂੰ ਸਦਾ ਲਈ ਫਿਰ ਸੁੱਖ ਮਿਲਣਾ ਹੈ, ਮਾਇਆ ਦੀ ਮੇਰੇ ਕੋਲ ਕੋਈ ਕਮੀ ਨਹੀਂ ਰਹਿਣੀ। ਅਸਲ ਵਿੱਚ ਇਹ ਉਸ ਦਾ ਭਰਮ ਸੀ ਤੇ ਭਰਮ ਓਨਾ ਚਿਰ ਸੀ ਜਿੰਨਾ ਚਿਰ ਉਹਨੂੰ ਸੱਚ ਦੇ ਹੀਰੇ ਦੀ ਪਹਿਚਾਣ ਨਹੀਂ ਸੀ ਹੁੰਦੀ, ਓਨਾ ਚਿਰ ਇਹ ਭਰਮ ਸੀ। ਜਦੋਂ ਉਹਨੇ ਹੀਰੇ ਦੀ ਪਰਖ ਕਰਨੀ ਜਾਣ ਲਈ, ਉਹਦਾ ਉਹ ਭਰਮ ਨਿਵਰਤ ਹੋ ਗਿਆ।
ਸ਼ਾਇਦ ਅਸੀਂ ਸਾਰੇ ਦੇ ਸਾਰੇ ਲੋਕ, ਮੈਂ ਵੀ ਵਿੱਚੇ ਹੀ ਹਾਂ, ਆਪਾਂ ਇਸ ਭਰਮ ਵਿੱਚ ਜੀ ਰਹੇ ਹਾਂ ਕਿ ਇਸ ਮਾਇਆ ਨੂੰ ਬਹੁਤ ਸਾਰੀ ਇਕੱਠੀ ਕਰਕੇ, ਇਹਦਾ ਢੇਰ ਲਗਾ ਕੇ, ਵੱਡਾ ਬੈਂਕ ਬੈਲੈਂਸ ਬਣਾ ਕੇ ਅਸੀਂ ਅਮੀਰ ਹੋ ਜਾਣਾ ਤੇ ਫਿਰ ਸਾਨੂੰ ਬੜਾ ਸੁੱਖ ਮਿਲਣਾ। ਅਸੀਂ ਸ਼ਾਇਦ ਸਾਰੇ ਇਸ ਭਰਮ ਵਿੱਚ ਜੀ ਰਹੇ ਹਾਂ। ਪਰ ਜਿਨ੍ਹਾਂ ਮਹਾਂਪੁਰਸ਼ਾਂ ਨੂੰ, ਗੁਰੂ ਜਨਾਂ ਨੂੰ ਇਸ ਅਸਲੀਅਤ ਦੀ ਸਮਝ ਆ ਜਾਂਦੀ ਏ, ਉਹ ਆਖਦੇ ਨੇ, ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਨ੍ਹਾਂ ਦੇ ਕੋਲ ਬਹੁਤ ਮਾਇਆ ਦੇ ਅੰਬਾਰ ਲੱਗੇ ਹੁੰਦੇ ਨੇ, ਢੇਰ ਲੱਗੇ ਹੁੰਦੇ ਨੇ, ਉਹ ਇਸ ਮਾਇਆ ਨੂੰ ਪਾ ਕੇ ਕਦੇ ਸੁਖੀ ਨਹੀਂ ਹੁੰਦੇ। ਉਹਨਾਂ ਨੂੰ ਕਦੇ ਸ਼ਾਂਤੀ ਨਹੀਂ ਆਉਂਦੀ। ਉਹਨਾਂ ਨੂੰ ਇੱਕ ਚਿੰਤਾ ਵਾਲਾ ਰੋਗ ਲੱਗ ਜਾਂਦਾ ਹੈ। ਚਿੰਤਾ ਇਸ ਗੱਲ ਦੀ ਹੁੰਦੀ ਏ ਕਿ ਜਿਹੜੀ ਇਹ ਇਕੱਠੀ ਕਰ ਲਈ, ਕਿਤੇ ਸਾਡੇ ਹੱਥੋਂ ਹੁਣ ਨਿਕਲ ਨਾ ਜਾਏ। ਉਹਨਾਂ ਨੂੰ ਸੁੱਤਿਆਂ ਵੀ ਉਹਦੇ ਸੁਪਨੇ ਆਉਂਦੇ ਨੇ, ਜਾਗਦਿਆਂ ਤੇ ਗੱਲਾਂ ਹੀ ਉਹਦੀਆਂ ਹੁੰਦੀਆਂ ਨੇ। ਸੋ ਇਹ ਜਿਹੜੀ ਮਾਇਆ ਹੈ, ਇਹਦੇ ਵਿੱਚੋਂ ਅੱਜ ਤੱਕ ਕਿਸੇ ਨੂੰ ਕਦੀ ਸੁੱਖ ਨਹੀਂ ਮਿਲਿਆ। ਲੇਕਿਨ ਇਹ ਭਰਮ ਸਾਨੂੰ ਸਭਨਾਂ ਨੂੰ ਏ ਕਿ ਇਹਦੇ ਵਿੱਚੋਂ ਸਾਨੂੰ ਸੁੱਖ ਮਿਲਣਾ, ਅਸੀਂ ਇਹ ਵੱਧ ਤੋਂ ਵੱਧ ਕਮਾ ਲਈਏ, ਇਕੱਠੀ ਕਰ ਲਈਏ। ਲੋਕ ਕਿਸ ਤਰ੍ਹਾਂ ਇਸ ਦੁਨੀਆ ਦੇ ਅੰਦਰ ਮਾਰ ਧਾੜ ਕਰ ਰਹੇ ਨੇ ਇਸ ਮਾਇਆ ਵਾਸਤੇ। ਚੰਦ ਟਕਿਆਂ ਵਾਸਤੇ ਮਨੁੱਖ ਮਨੁੱਖ ਦਾ ਕਤਲ ਕਰਨ ਤੋਂ ਵੀ ਸੰਕੋਚ ਨਹੀਂ ਕਰਦਾ। ਸਿਰਫ ਮਤਲਬ ਇੰਨਾ ਹੀ ਹੈ ਕਿ ਇਹ ਮਾਇਆ ਪਾ ਕੇ ਮੈਂ ਸੁਖੀ ਹੋ ਜਾਣਾ ਹੈ, ਮੈਂ ਅਮੀਰ ਬਣ ਜਾਣਾ ਹੈ। ਪਰ ਇਹ ਖਿਆਲ ਜਿਹੜਾ ਹੈ, ਇਹ ਬਿਲਕੁਲ ਝੂਠਾ ਖਿਆਲ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਖਦੇ ਨੇ, ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਇਹ ਜਿਹੜਾ ਤੇਰੇ ਕੋਲ ਧਨ ਹੈ ਨਾ, ਇਸ ਨੂੰ ਇਸ ਤਰ੍ਹਾਂ ਸਮਝ ਵੀ ਜਿਵੇਂ ਸੁਪਨੇ ਦੇ ਵਿੱਚ, ਜਿਉ ਸੁਪਨੇ ਹੋਏ ਬੈਸਤ ਰਾਜਾ, ਜਦੋਂ ਅੱਖਾਂ ਖੋਲ੍ਹਦਾ ਤੇ ਉਹ ਉਹੋ ਜਿਹਾ ਹੀ ਹੁੰਦਾ ਜਿਹੋ ਜਿਹਾ ਰਾਤੀਂ ਸੁੱਤਾ ਸੀ। ਉਹ ਸੁਪਨਾ ਝੂਠਾ ਹੁੰਦਾ, ਸੁਪਨਾ ਸੁਪਨਾ ਹੀ ਹੁੰਦਾ ਹੈ, ਉਹ ਵਿਅਰਥ ਚਲਾ ਜਾਂਦਾ ਹੈ। ਗੁਰੂ ਸਾਹਿਬ ਆਖਦੇ ਨੇ, ਜਿੰਨਾ ਵੀ ਤੇਰੇ ਕੋਲ ਧਨ ਹੈ ਜਾਂ ਜਿਸ ਧਨ ਨੂੰ ਤੂੰ ਇਕੱਠਿਆਂ ਕਰਨਾ ਚਾਹ ਰਿਹਾ ਹੈ, ਉਹਨੂੰ ਕੇਵਲ ਇਸ ਤਰ੍ਹਾਂ ਸਮਝ, ਸੁਪਨੇ ਦੀ ਨਿਆਈਂ, ਜੇ ਧਨ ਆ ਵੀ ਗਿਆ ਹੈ, ਇਹਨੂੰ ਜਾਂਦਿਆਂ ਦੇਰ ਹੀ ਨਹੀਂ ਲੱਗਣੀ। ਇਹਦੇ ਉੱਤੇ ਕੋਈ ਮਾਨ, ਕੋਈ ਅਹੰਕਾਰ ਕਰਨ ਦੀ ਜਰਾ ਜਿੰਨੀ ਵੀ ਜ਼ਰੂਰਤ ਨਹੀਂ। ਇਹਨੂੰ ਕਿਵੇਂ ਸਮਝ? ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਬਾਰੂ ਦਾ ਅਰਥ ਹੁੰਦਾ ਹੈ ਜੀ ਰੇਤਾ, ਭੀਤ ਮੈਨੇ ਦੀਵਾਰ। ਜਿਵੇਂ ਰੇਤ ਦੀ ਕੰਧ ਹੋਵੇ, ਰੇਤ ਦੀ ਦੀਵਾਰ ਹੋਵੇ, ਉਹ ਕਿੰਨਾ ਕੁ ਚਿਰ ਖਲੋਤੀ ਰਹਿ ਸਕਦੀ ਏ?
ਜੈਸੇ ਬਸੁਧਾ ਕੋ ਰਾਜ ਹੈ। ਇਸ ਮਾਇਆ ਨੂੰ ਤੇ ਇਸ ਸਮੁੱਚੇ ਰਾਜ ਭਾਗ ਨੂੰ ਇਸ ਤਰ੍ਹਾਂ ਹੀ ਸਮਝੋ ਜਿਵੇਂ ਇਹ ਰੇਤ ਦੀ ਦੀਵਾਰ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ, ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਇਹ ਸਾਰੇ ਦਾ ਸਾਰਾ ਸਾਜੋ ਸਮਾਨ ਮਿਥਿਆ ਹੈ, ਝੂਠਾ ਹੈ, ਸੁਪਨੇ ਦੀ ਤਰ੍ਹਾਂ ਹੈ ਅਤੇ ਇਹ ਨਾਸ਼ਵੰਤ ਵੀ ਹੈ। ਅਖੀਰਲਾ ਬਚਨ ਹੈ ਗੁਰੂ ਜੀ ਦਾ, ਨਾਨਕ ਜਨ ਕਹਿਤ ਬਾਤ, ਬਿਨਸ ਜੈਹੈ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ, ਤੈਸੇ ਜਾਤ ਆਜ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਜਾਂ ਇਸ ਤਰ੍ਹਾਂ ਕਹਿਤ ਬਾਤ, ਗੱਲ ਕਰਦੇ ਨੇ ਸਾਡੇ ਨਾਲ, ਬਿਨਸ ਜੈਹੈ ਤੇਰੋ ਗਾਤ, ਗਾਤ ਮੈਨੇ ਸਰੀਰ, ਇਸ ਤੇਰੇ ਸਰੀਰ ਨੇ ਸਦਾ ਨਹੀਂ ਰਹਿਣਾ, ਇਸ ਨੇ ਵੀ ਬਿਨਸ ਜਾਣਾ ਹੈ। ਛਿਨ ਛਿਨ ਕਰ ਗਇਓ ਕਾਲ, ਤੈਸੇ ਜਾਤ ਆਜ ਹੈ। ਜਿਵੇਂ ਇੱਕ ਇੱਕ ਸੈਕਿੰਡ ਕਰਕੇ ਕੱਲ੍ਹ ਦਾ ਦਿਨ ਸਾਰਾ ਬੀਤ ਗਿਆ, ਭਾਵ 24 ਘੰਟੇ ਬੀਤ ਗਏ, ਇਸੇ ਤਰ੍ਹਾਂ ਜਿਹੜਾ ਅੱਜ ਦਾ ਦਿਨ ਹੈ, ਇਸ ਨੇ ਵੀ ਇਸੇ ਤਰ੍ਹਾਂ ਹੀ ਬੀਤ ਜਾਣਾ ਹੈ। ਤੂੰ ਕਰਨਾ ਕੀ ਸੀ ਤੇ ਕਰ ਕੀ ਰਿਹਾ? ਕਰਨਾ ਕੀ ਸੀ? RAM ਸਿਮਰ, RAM ਸਿਮਰ, ਇਹ ਹੈ ਤੇਰਾ ਕਾਜ ਹੈ। ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਸੀ, ਉਹ ਤੂੰ ਕੀਤਾ ਨਹੀਂ। ਤੂੰ ਮਾਇਆ ਨੂੰ ਇਕੱਠੀ ਕਰਦਿਆਂ ਜਾਂ ਹੋਰ ਦੁਨਿਆਵੀ ਧੰਦੇ ਕਰਦਿਆਂ ਇਸ ਮੋਹ ਮਮਤਾ ਵਿੱਚ ਫਸਿਆ ਹੋਇਆਂ ਜ਼ਿੰਦਗੀ ਬਤੀਤ ਕਰ ਦਿੱਤੀ। ਇੱਕ ਗੱਲ ਹੋਰ ਸਮਝਣ ਵਾਲੀ ਹੈ ਗੁਰਮਤਿ ਵਿੱਚੋਂ। ਗੁਰਮਤਿ ਸਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਧਰਮ ਦੀ ਕਿਰਤ ਨਹੀਂ ਕਰਨੀ। ਇਹ ਵੀ ਨਹੀਂ ਆਖਿਆ ਕਿ ਤੁਸੀਂ ਪੈਸੇ ਤੁਹਾਨੂੰ ਚਾਹੀਦੇ ਨਹੀਂ, ਸਗੋਂ ਇਹ ਆਖਿਆ ਗਿਆ ਹੈ, ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜਿਹੜਾ ਮਨੁੱਖ ਜਾਮੇ ਵਿੱਚ ਆਇਆ, ਉਸ ਨੂੰ ਮਾਇਆ ਦੀ ਜ਼ਰੂਰਤ ਹੈ, ਲੇਕਿਨ ਮਾਇਆ ਨੂੰ ਇਸ ਤਰ੍ਹਾਂ ਸਮਝ, ਸੁਪਨੇ ਜਿਉ ਧਨ ਪਛਾਨ। ਇਸ ਧਨ ਨੂੰ ਇਸ ਤਰ੍ਹਾਂ ਸਮਝ ਜਿਵੇਂ ਸੁਪਨੇ ਦੇ ਵਿੱਚ ਅਸੀਂ ਕੁਝ ਵੇਖਿਆ ਹੋਵੇ, ਇਸ ਤੋਂ ਵੱਧ ਇਹ ਕੁਝ ਵੀ ਨਹੀਂ। ਜਦੋਂ ਕੋਈ ਮਨੁੱਖ ਭਾਵੇਂ ਅਰਬਾਂ ਖਰਬਾਂ ਜੋੜ ਲਵੇ, ਜਦੋਂ ਉਹ ਅੱਖਾਂ ਬੰਦ ਕਰਦਾ ਹੈ, ਕੀ ਉਹ ਮਾਇਆ ਉਹਦਾ ਸਾਥ ਦਿੰਦੀ ਏ? ਬਿਲਕੁਲ ਨਹੀਂ। ਉਹਦਾ ਸਭ ਕੁਝ ਇੱਕ ਸੈਕਿੰਡ ਵਿੱਚ ਸਭ ਕੁਝ ਬੇਗਾਨਾ ਹੋ ਜਾਂਦਾ ਹੈ, ਸਭ ਕੁਝ ਪਰਾਇਆ ਹੋ ਜਾਂਦਾ ਹੈ, ਜਿਸ ਨੂੰ ਸਮਝਣ ਦੀ ਜ਼ਰੂਰਤ ਹੈ। ਕਬੀਰ ਸਾਹਿਬ ਨੇ ਸਾਨੂੰ ਬਹੁਤ ਸੋਹਣਾ ਫਰਮਾਇਆ ਹੈ, ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਜੇ ਸੰਸਾਰ ਵਿੱਚ ਤੂੰ ਕੁਝ ਇਕੱਠਾ ਕਰਨਾ ਹੀ ਏ ਤੇ ਉਹ ਪਰਮੇਸ਼ਵਰ ਦਾ ਨਾਮ ਇਕੱਠਾ ਕਰ। ਆਪਾਂ ਸਮਝਦੇ ਹਾਂ ਕਿ ਗੁਰਬਾਣੀ ਵਿੱਚ ਦੋ ਤਰ੍ਹਾਂ ਦਾ ਧਨ ਸਾਨੂੰ ਉਹਦੀ ਜਾਣਕਾਰੀ ਦਿੱਤੀ ਗਈ ਏ, ਇੱਕ ਸੱਚਾ ਧਨ ਤੇ ਇੱਕ ਕੱਚਾ ਧਨ। ਕੱਚਾ ਧਨ ਨਾਲ ਨਹੀਂ ਨਿਭਦਾ, ਸੱਚਾ ਧਨ ਸਾਡਾ ਸਾਥ ਕਦੇ ਨਹੀਂ ਛੱਡਦਾ। ਸੱਚਾ ਧਨ ਹੈ ਪਰਮੇਸ਼ਵਰ ਦਾ ਨਾਮ, ਉਹ ਸਰੀਰ ਛੱਡਣ ਤੋਂ ਬਾਅਦ ਵਿੱਚ ਵੀ ਸਾਡੇ ਨਾਲ ਰਹਿੰਦਾ ਹੈ। ਕੱਚਾ ਧਨ ਹੈ ਮਾਇਆ, ਜਿਹੜੀ ਕਈ ਵਾਰੀ ਸਰੀਰ ਦੇ ਹੁੰਦਿਆਂ ਹੀ ਸਾਥ ਛੱਡ ਜਾਂਦੀ ਏ। ਇਸ ਲਈ ਭਾਈ ਜੇ ਤੁਸੀਂ ਕੁਛ ਇਕੱਠਾ ਕਰਨਾ ਹੀ ਏ ਤੇ ਉਹ ਪਰਮੇਸ਼ਵਰ ਦੇ ਨਾਮ ਨੂੰ ਇਕੱਠਿਆਂ ਕਰੋ, ਨਹੀਂ ਤੇ ਜਦੋਂ ਇਹ ਪ੍ਰਾਣ ਸਰੀਰ ਤੋਂ ਵੱਖਰੇ ਹੋਣਗੇ ਤੁਹਾਨੂੰ ਬਹੁਤ ਭਾਰੀ ਪਛਤਾਵਾ ਲੱਗੇਗਾ ਕਿ ਮੈਂ ਸਾਰੀ ਜ਼ਿੰਦਗੀ ਵਿੱਚ ਕੀਤਾ ਕੀ ਏ। ਕੀਤਾ ਕੀ ਉਹ ਆਪਾਂ ਸਾਰਿਆਂ ਨੂੰ ਪਤਾ ਹੀ ਏ। ਮੈਨੂੰ ਮੇਰੇ ਕਰਮਾਂ ਦਾ ਪਤਾ ਹੈ, ਤੁਹਾਡਿਆਂ ਦਾ ਤੁਹਾਨੂੰ ਪਤਾ ਹੈ। ਜਿਨ੍ਹਾਂ ਨੇ ਨਾਮ ਜਪਿਆ, ਭਜਨ ਬੰਦਗੀ ਕੀਤਾ, ਗੁਰਬਾਣੀ ਦਾ ਪਾਠ ਕੀਤਾ, ਚੰਗੇ ਕਰਮ ਕਮਾਏ ਨੇ, ਉਹਨਾਂ ਨੂੰ ਉਹਨਾਂ ਦਾ ਪਤਾ ਹੈ, ਤੇ ਜਿਨ੍ਹਾਂ ਨੇ ਠੱਗੀਆਂ ਠੋਰੀਆਂ ਕੀਤੀਆਂ ਉਹਨਾਂ ਨੂੰ ਵੀ ਆਪਣੇ ਕਰਮਾਂ ਦਾ ਪਤਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਪਿੱਛੇ ਕੁਝ ਚੰਗਾ ਨਹੀਂ ਕਰ ਪਾਏ ਤੇ ਅੱਗੇ ਵੀ ਨਾ ਕਰੀਏ। ਨਹੀਂ, ਜਦੋਂ ਸਾਨੂੰ ਸਮਝ ਆਵੇ, ਕਹਿੰਦੇ ਨੇ ਸਿਆਣੇ, ਜਦੋਂ ਜਾਗ ਆਏ ਉਦੋਂ ਹੀ ਅੰਮ੍ਰਿਤ ਵੇਲਾ ਹੁੰਦਾ ਹੈ। ਜੇ ਅੱਜ ਹੀ ਸਮਝ ਆ ਜਾਏ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਹਨਾਂ ਬਚਨਾਂ ਦੁਆਰਾ, RAM ਸਿਮਰ RAM ਸਿਮਰ ਇਹ ਹੈ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਜੇ ਇੰਨੀ ਗੱਲ ਆਪਾਂ ਨੂੰ ਅੱਜ ਹੀ ਸਮਝ ਵਿੱਚ ਆ ਜਾਏ ਤੇ ਬਹੁਤ ਚੰਗੀ ਗੱਲ ਹੈ, ਸਾਡੀ ਜ਼ਿੰਦਗੀ ਦਾ ਅਜੇ ਵੀ ਭਲਾ ਹੋ ਸਕਦਾ ਹੈ। ਗੁਰੂ ਸਾਹਿਬ ਸਾਨੂੰ ਨਿਰਾਸ਼ਾ ਦੀ ਖੱਡ ਵਿੱਚ ਕਦੇ ਨਹੀਂ ਸੁੱਟਦੇ। ਉਹ ਸਾਨੂੰ ਹਮੇਸ਼ਾ ਕਹਿੰਦੇ ਨੇ, ਅਜਹੂ ਕਿਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇਹ ਭਜਨ ਤੇ ਨਿਰਭੈ ਪਦ ਪਾਵੈ। ਆਖਦੇ ਨੇ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਚੁੱਕ ਲਓ, ਧੋ ਲਓ ਤੇ ਛਕ ਲਓ। ਭਾਵ ਜੇ ਅੱਜ ਤੱਕ ਅਸੀਂ ਚੰਗਾ ਨਹੀਂ ਕਰ ਪਾਏ, ਨਾਮ ਸਿਮਰਨ ਨਹੀਂ ਕਰ ਪਾਏ, ਕੋਈ ਭਲਾ ਕੁਝ ਨਹੀਂ ਕੀਤਾ, ਤੇ ਹੁਣ ਕਰ ਸਕਦੇ ਹਾਂ। ਜਿੰਨਾ ਚਿਰ ਜ਼ਿੰਦਗੀ ਸਾਡੇ ਕੋਲ ਏ, ਇਹ ਬੜਾ ਹੀ ਕੀਮਤੀ ਮੌਕਾ ਏ।
ਇਹ ਜੀਵਨ ਦਾ ਪਲ ਪਲ, ਸਵਾਸ ਸਵਾਸ ਇੰਨਾ ਕੀਮਤੀ ਏ ਕਿ ਉਹਦੀ ਕੀਮਤ ਆਖੀ ਨਹੀਂ ਜਾ ਸਕਦੀ। ਸੋ ਅਸੀਂ ਉਸ ਭਰਮ ਵਿੱਚੋਂ ਨਿਕਲੀਏ ਕਿ ਇਹ ਮਾਇਆ ਸਾਨੂੰ ਸੁੱਖ ਦੇਵੇਗੀ, ਮਾਇਆ ਸਾਡਾ ਸਾਥ ਨਿਭਾਏਗੀ। ਇਹ ਸਭ ਕੁਝ ਨਹੀਂ ਹੋਣ ਵਾਲਾ। ਤੇ ਆਪਾਂ ਪਰਮਾਤਮਾ ਦੀ ਸ਼ਰਨ ਵਿੱਚ ਪੈ ਕੇ, ਗੁਰੂ ਵਾਲੇ ਬਣ ਕੇ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਆਪਣੇ ਇਸ ਮਨੁੱਖਾ ਜੀਵਨ ਦੇ ਸਮੇਂ ਨੂੰ ਸਫਲ ਬਣਾ ਲਈਏ। ਇੰਨੇ ਕੁ ਸ਼ਬਦ ਤੁਸੀਂ ਅੱਜ ਪ੍ਰਵਾਨ ਕਰਨਾ ਜੀ। ਬੜੇ ਪਿਆਰ ਨਾਲ ਬੈਠ ਕੇ ਤੁਸੀਂ ਵਿਚਾਰ ਨੂੰ ਸੁਣਿਆ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਾਸੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।